ਪਹਿਲੀ ਵਾਰ ਸ਼ਾਇਦ ਤੁਸੀਂ ਗੰਨੇ ਦੀ ਕੁਲਫੀ ਖਾਓਗੇ। ਇਹ ਗੰਨੇ ਦੀ ਕੁਲਫੀ ਜਿਹੜੀ ਤੁਹਾਨੂੰ ਮੈਂ ਦਿਖਾਉਣ ਲੱਗਿਆ, ਇਹ ਹਰਬਲ ਕੁਲਫੀ ਹੈਗੀ। ਇਹ ਮਹਾਰਾਸ਼ਟਰ ਦੇ ਵਿੱਚ ਗੰਨੇ ਦੀ ਹਰਬਲ ਕੁਲਫੀ ਦਾ ਬਹੁਤ ਟ੍ਰੈਂਡ ਹੈਗਾ ਤੇ ਉੱਥੇ ਗੰਨੇ ਦੇ ਰਸ ਤੋਂ ਬਹੁਤ ਕੁਝ ਬਣਦਾ ਸੀ। ਗੰਨੇ ਦਾ ਰਸ ਅਕਸਰ ਪੀਂਦੇ ਰਹਿੰਦੇ ਆ। ਗੰਨਾ ਹਰਬਲ ਕੁਲਫੀ, ਇਹ ਕੁਲਫੀ ਨਾ ਤਾਂ ਤੁਸੀਂ ਪਹਿਲਾਂ ਦੇਖੀ ਹੋਣੀ ਤੇ ਨਾ ਖਾਧੀ ਹੋਣੀ। ਅੰਬ ਕੁਲਫੀ, ਗੰਨਾ ਕੁਲਫੀ, ਗੰਨਾ ਫਰੂਟ ਜੈਮ, ਯਾਨੀ ਸਾਰਾ ਕੁਝ ਹੀ ਗੰਨੇ ਦੇ ਨਾਲ, ਗੰਨੇ ਦੇ ਰਸ ਨਾਲ ਤਿਆਰ ਕੀਤਾ ਹੋਇਆ। ਫਰੋਜ਼ਨ ਗੰਨਾ ਜੂਸ, ਗੰਨੇ ਦਾ ਸਿਰਕਾ, ਇੱਕ ਬੜੀ ਵਧੀਆ ਚੀਜ਼ ਲੈ ਕੇ ਆਏ ਨੇ ਛੋਟੇ ਕਿਸਾਨਾਂ ਵਾਸਤੇ।
ਵੀ ਜਿਹੜਾ ਗੰਨੇ ਨੂੰ ਫਰੋਜ਼ਨ ਕਰ ਲਿੱਤਾ ਜਾਵੇ ਤਾਂ ਉਹਦੀ ਲਾਈਫ ਕਾਫੀ, ਸ਼ੈਲ ਲਾਈਫ ਕਾਫੀ ਹੋ ਜਾਂਦੀ ਹੈ। ਅਬਾਊਟ ਛੇ ਮਹੀਨੇ ਦੇ ਕਰੀਬ ਅਸੀਂ ਉਹਨਾਂ ਨੂੰ ਬਹੁਤ ਵਧੀਆ ਢੰਗ ਨਾਲ ਰੱਖ ਸਕਦੇ ਹਾਂ। ਜਿਹੜਾ ਇਹਨਾਂ ਦਾ ਹੈਗਾ ਰੰਗ ਚੇਂਜ ਹੋ ਜਾਊਗਾ ਤੇ ਸਿਰਕਾ ਬਣਨ ਦੇ ਪ੍ਰੋਸੈਸ ਦੇ ਵਿੱਚ ਸਟਾਰਟ ਹੋ ਜਾਊਗਾ ਜੀ।
ਨਹੀਂ, ਹੁਣ ਜਿੱਦਾਂ ਇਹ ਗੰਨੇ ਦਾ ਰਸ ਕੱਢ ਲਿਆ, ਇਹਨੂੰ ਕੱਢਦੇ ਨਾਲ ਦੀ ਨਾਲ ਇਹਨੂੰ ਨਾਲ ਦੀ ਨਾਲ ਫਰੋਜ਼ਨ ਕਰ, ਫਰੋਜ਼ਨ ਹੋ ਗਿਆ, ਉਹ ਉਹਦੀ ਇਹਦੀ ਵੈਲਿਊ ਇਹਦੀ ਰਹਿੰਦੀ ਹੈ ਨਿਊਟ੍ਰੀਸ਼ਨ ਦੀ।
ਹਾਂਜੀ ਹਾਂਜੀ, ਨਾਲ ਦੀ ਨਾਲ ਅਸੀਂ ਇਹਨਾਂ ਨੂੰ ਫਰੋਜ਼ਨ ਕਰ ਦੇਣੇ ਆ ਇਹਨਾਂ ਨੂੰ, ਨਾਲ ਦੇ ਫਰੋਜ਼ਨ ਹੋ ਗਿਆ, ਨਿਊਟ੍ਰੀਸ਼ਨ ਵੈਲਿਊ ਪੂਰੀ ਰਹੂਗੀ, ਇਹ ਸਦਾ ਲਈ ਫਰੋਜ਼ ਹੋ ਜਾਊਗਾ। ਕਮ ਸੇ ਕਮ ਛੇ ਮਹੀਨੇ ਲਈ ਇਹਦੀ ਕੋਈ ਵੀ ਨਿਊਟ੍ਰੀਸ਼ਨ ਵੈਲਿਊ ਹੈਗੀ ਹੈ। ਦੇਖੋ, ਇਹਦੇ ਵਿੱਚ ਜੋ ਵੀ ਪ੍ਰੋਟੀਨਸ ਹੈਗੇ ਹੈ, ਵਿਟਾਮਿਨਸ ਹੈਗੇ ਹੈ, ਜਾਂ ਜਿਹੜੇ ਤੁਸੀਂ ਕਹਿ ਲਓ ਵੀ ਹੋਰ ਤੱਤ ਹੈਗੇ ਆ ਜਿਹੜੇ ਮੈਗਨੀਸ਼ੀਅਮ ਵਗੈਰਾ, ਫਾਸਫੇਟਸ ਵਗੈਰਾ, ਉਹ ਸਾਰੇ ਇਹਦੇ ਐਜ਼ it is ਰਹਿਣਗੇ। ਦੇਖੋ, ਮਿਨਰਲ ਤਾਂ ਹਮੇਸ਼ਾ ਹੀ ਰਹਿੰਦੇ ਆ। ਮੈਂ ਉਹਨਾਂ ਨੂੰ ਜੋ ਮੈਨੂੰ ਅੰਜੀਰ ਲਿਆ ਕੇ ਦੇਣਗੇ, ਮੈਂ ਅੰਜੀਰ ਤੋਂ ਉਹਨਾਂ ਨੂੰ ਗੰਨੇ ਦੇ ਰਸ ਦੇ ਨਾਲ ਕੁਲਫੀ ਬਣਾ ਕੇ ਦੇਊਂਗਾ। ਮੈਨੂੰ ਜੋ ਜੋ ਪ੍ਰੋਡਕਟ ਤੁਹਾਨੂੰ ਮਿਲਣਗੇ ਮੈਨੂੰ ਇੱਥੇ ਮੌਸਮ ਦੇ ਵਿੱਚ, ਉਸ ਇਸ ਹਿਸਾਬ ਨਾਲ ਮੈਂ ਉਹਨਾਂ ਨੂੰ ਆਲੂ ਬੁਖਾਰਾ ਮਿਲ ਗਿਆ, ਮੈਂ ਆਲੂ ਬੁਖਾਰੇ ਨੂੰ ਯੂਜ਼ ਕਰ ਲਿਆ। ਮੈਨੂੰ ਬੇਰ ਮਿਲ ਗਏ, ਮੈਂ ਉਹਨਾਂ ਨੂੰ ਬੇਰਾਂ ਨੂੰ ਯੂਜ਼ ਕਰ ਲਿਆ। ਮੈਨੂੰ ਜੋ ਜੋ ਪ੍ਰੋਡਕਟ ਵੀ ਮੈਨੂੰ ਮਿਲਦੇ ਹੈਗੇ ਆ।
ਤੇ ਇਹਦੇ ਨਾਲ ਆ ਦੂਸਰੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਜਾਮਣ ਦੀ ਕੁਲਫੀ ਵੀ ਨਾਲ ਰੱਖੀ ਹੋਈ ਹੈ। ਆਹ ਦੇਖੋ, ਆ ਜਾਮਣ ਦੀ ਕੁਲਫੀ। ਰਕੇਸ਼ ਜੀ ਕਹਿ ਰਹੇ ਸੀ, ਕਹਿੰਦੇ ਇੱਕ ਮਿੰਟ ਦੇ ਵਿੱਚ ਹੀ ਡੇਢ ਸੌ ਕੁਲਫੀ ਤੁਸੀਂ ਵੇਚ ਆਏ, ਦੇ ਆਏ ਸੀ, ਲੋਕ ਨਾਲ ਦੀ ਨਾਲ ਖਰੀਦ ਕੇ ਲੈ ਗਏ ਸੀਗੇ ਵੀ ਫਟਾਫਟ ਦਿਓ ਜੀ ਸਾਨੂੰ ਨਵੀਂ ਚੀਜ਼ ਹੈ।
ਉਹ ਇਸ ਤਰ੍ਹਾਂ ਸੀ, ਅਸੀਂ ਕਿਸਾਨ ਮੇਲਾ ਫਰੀਦਕੋਟ 'ਤੇ ਗਏ ਸੀਗੇ। ਪਹਿਲੇ ਦਿਨ ਅਸੀਂ ਉੱਥੇ ਕੁਲਫੀ ਲੈ ਕੇ ਆਪਦੀ, ਅਤੇ ਮੈਂ ਇੱਕ ਉਹਨਾਂ ਨੂੰ ਆਫਰ ਦਿੱਤੀ ਕਿ ਕੁਲਫੀ ਪਹਿਲਾਂ ਖਾਓ, ਜੇਕਰ ਸਵਾਦ ਨਾ ਲੱਗੇ ਤਾਂ ਸਿਰਫ ਇੱਕ ਵਾਰੀ ਕਹਿ ਦਿਓ ਕਿ ਤੁਹਾਡੀ ਕੁਲਫੀ ਸਵਾਦ ਨਹੀਂ ਲੱਗੀ, ਅਸੀਂ ਉਸ ਤੋਂ ਪੈਸੇ ਨਹੀਂ ਲਵਾਂਗੇ। ਅਤੇ ਮੈਂ ਉੱਥੇ ਤਕਰੀਬਨ ਇੱਕ ਸੌ ਵੀਹ ਪੱਚੀ ਕੁਲਫੀਆਂ ਵੇਚੀਆਂ ਅਤੇ ਇੱਕ ਵੀ ਬੰਦੇ ਨੇ ਇਹ ਮੈਨੂੰ ਨਹੀਂ ਕਿਹਾ ਕਿ ਤੇਰੀ ਕੁਲਫੀ ਸਵਾਦ ਨਹੀਂ। ਅਤੇ ਇਹਦਾ ਜਾਗਦਾ ਸਬੂਤ ਆ, ਉਹ ਸਾਡੀਆਂ ਕੁਲਫੀਆਂ ਦੋ ਘੰਟਿਆਂ ਦੇ ਵਿੱਚ ਹੀ ਵਿਕ ਗਈਆਂ। ਮੈਂ ਬਜਾਜ ਜੀ ਨੂੰ ਫੋਨ ਕਰਤਾ ਸੀਗਾ ਕਿ ਕੁਲਫੀਆਂ ਤਾਂ ਭਾਈ ਆਪਣੀਆਂ ਮੁੱਕ ਗਈਆਂ।
ਤੁਸੀਂ ਦੇਖ ਰਹੇ ਹੋ Rozana Spokesman. ਇਸ ਵਕਤ ਤੁਹਾਨੂੰ ਬੜੀ ਵਧੀਆ ਚੀਜ਼ ਅਸੀਂ ਦਿਖਾਉਣ ਲੱਗੇ ਹਾਂ ਤੇ ਪੰਜਾਬ ਦੇ ਵਿੱਚ ਪਹਿਲੀ ਵਾਰ ਸ਼ਾਇਦ ਤੁਸੀਂ ਗੰਨੇ ਦੀ ਕੁਲਫੀ ਖਾਓਗੇ। ਇਹ ਗੰਨੇ ਦੀ ਕੁਲਫੀ ਜਿਹੜੀ ਤੁਹਾਨੂੰ ਮੈਂ ਦਿਖਾਉਣ ਲੱਗਿਆ, ਇਹ ਹਰਬਲ ਕੁਲਫੀ ਹੈਗੀ, ਜਿਹੜੀ ਸ਼ੁਰੂਆਤ ਕੀਤੀ ਗਈ ਹੈ ਇੱਕ ਕਾਰੋਬਾਰੀ ਨੇ, ਜਿਨ੍ਹਾਂ ਦੇ ਆਪਣਾ ਬਿਜ਼ਨਸ ਛੱਡ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਕਹਿੰਦੀ ਹੈ, ਕਿਸਾਨਾਂ ਦੇ ਲਈ ਇੱਕ ਨਵਾਂ ਕਨਸੈਪਟ ਲੈ ਕੇ ਆਂਦਾ। ਰਕੇਸ਼ ਬਜਾਜ ਜੀ ਨੇ ਤੇ ਬਲਦੇਵ ਸਿੰਘ ਜੀ, ਇਹ ਦੋਨਾਂ ਨੇ ਮਹਾਰਾਸ਼ਟਰ ਦੇ ਵਿੱਚ ਗੱਲ ਕਰ ਲਈ, ਮਹਾਰਾਸ਼ਟਰ ਦੇ ਵਿੱਚ ਗੰਨੇ ਦੀ ਹਰਬਲ ਕੁਲਫੀ ਦਾ ਬਹੁਤ ਟ੍ਰੈਂਡ ਹੈਗਾ ਤੇ ਉੱਥੇ ਗੰਨੇ ਦੇ ਰਸ ਤੋਂ ਬਹੁਤ ਕੁਝ ਬਣਦਾ ਸੀ। ਗੰਨੇ ਦਾ ਰਸ ਅਕਸਰ ਪੀਂਦੇ ਰਹਿੰਦੇ ਆ, ਪਰ ਉਸ ਗੰਨੇ ਦੇ ਰਸ ਤੋਂ ਕੀ ਕੁਝ ਬਣਦਾ ਤੁਹਾਨੂੰ ਇੱਕ ਬੈਨਰ ਦਿਖਾ ਦਿੰਦਾ। ਇਹ ਦੇਖੋ ਤੁਸੀਂ, ਜਿਹੜਾ ਗੰਨੇ ਦਾ ਰਸ ਅਸੀਂ ਪੀਂਦੇ ਆ, ਤਾਂ ਇਹ ਕਿਸਾਨ ਗੰਨਾ ਸੈਂਟਰ ਕੋਟਕਪੂਰਾ ਮੋਗਾ ਰੋਡ ਦੇ ਉੱਤੇ ਬਣਾਇਆ ਗਿਆ। ਰਕੇਸ਼ ਜੀ, ਰਕੇਸ਼ ਬਜਾਜ ਜੀ ਤੇ ਬਲਦੇਵ ਸਿੰਘ ਜੀ, ਇਹਨਾਂ ਵੱਲੋਂ ਗੰਨਾ ਹਰਬਲ ਕੁਲਫੀ। ਇਹ ਕੁਲਫੀ ਨਾ ਤਾਂ ਤੁਸੀਂ ਪਹਿਲਾਂ ਦੇਖੀ ਹੋਣੀ ਤੇ ਨਾ ਖਾਧੀ ਹੋਣੀ। ਗੰਨੇ ਦੀ ਇਮਲੀ ਹਰਬਲ ਚਟਨੀ, ਅੰਬ ਕੁਲਫੀ, ਗੰਨਾ ਕੁਲਫੀ, ਗੰਨਾ ਫਰੂਟ ਜੈਮ, ਯਾਨੀ ਸਾਰਾ ਕੁਝ ਹੀ ਗੰਨੇ ਦੇ ਨਾਲ, ਗੰਨੇ ਦੇ ਰਸ ਨਾਲ ਤਿਆਰ ਕੀਤਾ ਹੋਇਆ। ਫਰੋਜ਼ਨ ਗੰਨਾ ਜੂਸ, ਗੰਨੇ ਦਾ ਸਿਰਕਾ, ਇੱਕ ਬੜੀ ਵਧੀਆ ਚੀਜ਼ ਲੈ ਕੇ ਆਏ ਨੇ ਛੋਟੇ ਕਿਸਾਨਾਂ ਵਾਸਤੇ। ਤਾਂ ਬਲਦੇਵ ਸਿੰਘ ਜੀ ਵੀ ਸਾਡੇ ਨਾਲ ਨੇ। ਆ ਤੁਹਾਨੂੰ ਕੁਲਫੀ ਦਿਖਾ ਦਈਏ। ਇਹਨਾਂ ਦੇ ਹੱਥ ਦੇ ਵਿੱਚ ਜਿਹੜੀ ਕੁਲਫੀ ਦੇਖ ਰਹੇ ਹੋ, ਇਹ ਕੁਲਫੀ ਮਹਾਰਾਸ਼ਟਰ ਦੇ ਵਿੱਚ ਜਿਹੜੇ ਕਿਸਾਨ ਨੇ ਬਹੁਤ ਕੰਮ ਕਰ ਰਹੇ ਨੇ ਗੰਨੇ ਦੇ ਉੱਤੇ। ਗੰਨੇ ਦਾ ਅਸੀਂ ਅਕਸਰ ਸੁਣਦੇ ਹਾਂ, ਗੰਨੇ ਦੇ ਰੇਟ ਨੂੰ ਲੈ ਕੇ ਬੜਾ ਕਿਸਾਨਾਂ ਦਾ ਸਰਕਾਰਾਂ ਨਾਲ ਰੌਲਾ ਪੈਂਦਾ, ਪਰ ਇਹ ਛੋਟੇ ਕਿਸਾਨਾਂ ਲਈ ਕਨਸੈਪਟ ਲੈ ਕੇ ਆਏ ਨੇ ਕਿ ਛੋਟੇ ਕਿਸਾਨ ਜਿਹੜੇ ਗੰਨਾ ਬੀਜਦੇ ਆ, ਘੱਟੋ ਘੱਟ ਆਪਣੇ ਲੈਵਲ ਦੇ ਉੱਤੇ ਇੱਕ ਵਾਰੀ ਸ਼ੁਰੂਆਤ ਕਰਨ। ਆ ਕੁਲਫੀ, ਜੂਸ, ਆ ਸਿਰਕਾ, ਜੋ ਵੀ ਇਹਦੇ ਤੇ ਜਿਹੜੀ ਹਰਬਲ ਕੁਲਫੀ ਤਿਆਰ ਹੁੰਦੀ ਹੈ, ਉਹਦਾ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਤਾਂ ਕੋਟਕਪੂਰਾ ਤੋਂ ਮੋਗਾ ਰੋਡ ਦੇ ਉੱਤੇ ਇਹਨਾਂ ਨੇ ਆਪਣਾ ਇੱਕ ਸੈਂਟਰ ਖੋਲ੍ਹਿਆ ਜਿਹੜਾ ਬਹੁਤ ਵਧੀਆ ਹੈਗਾ। ਇਹ ਥੋੜਾ ਅੰਦਰ ਰੱਖ ਦਿਓ ਤੁਸੀਂ। ਰਕੇਸ਼ ਜੀ, ਇਹ ਬੜਾ ਵਧੀਆ ਚੀਜ਼ ਲੈ ਕੇ ਆਏ ਹੋ। ਪਹਿਲੀ ਵਾਰੀ ਲੋਕੀ, ਪੰਜਾਬ ਦੇ ਲੋਕਾਂ ਵਾਸਤੇ ਤਾਂ ਮੈਨੂੰ ਲੱਗਦਾ ਨਵੀਂ ਹੋਣੀ ਹੈ, ਨਵੀਂ ਹੈ, ਕਿਸੇ ਨੂੰ ਪਤਾ ਹੀ ਨਹੀਂ।
ਹਾਂਜੀ ਹਾਂਜੀ, ਜਿਹੜੀ ਹਰਬਲ ਜਿਹੜੀ ਹਰਬਲ ਕੁਲਫੀ ਹੈ, ਇਹ ਤਾਂ ਸਾਰੇ ਇੰਡੀਆ ਵਾਸਤੇ ਹੀ ਨਵੀਂ ਹੈ ਜੀ।
ਗੰਨੇ ਦਾ ਰਸ ਪੀਂਦੇ ਲੋਕ ਪੀ ਕੇ ਛੱਡ ਦਿੰਦੇ ਆ। ਬਿਲਕੁਲ ਜੀ।
ਜਿਹੜੀ ਹਰਬਲ ਕੁਲਫੀ ਬਣਾਈ ਹੈ, ਇਹ ਤਾਂ ਸਾਰੇ ਇੰਡੀਆ ਵਾਸਤੇ ਹੀ ਨਵੀਂ ਹੈ ਚੀਜ਼ ਇਹ ਜੀ।
ਹਾਂ, ਅੱਛਾ, ਇਹ ਕਿਹੜੀ ਜਗ੍ਹਾ ਤੇ ਤੁਸੀਂ ਦੇਖਿਆ ਸੀਗਾ? ਤੇ ਤੁਹਾਡਾ ਤਾਂ
ਦੇਖੋ, ਜਿਹੜਾ ਕੁਲਫੀ ਵਾਲੇ ਕਨਸੈਪਟ ਜਿਹੜੇ ਸੀਗੇ, ਉਹ ਤਾਂ ਥੋੜਾ ਬਹੁਤ ਮਹਾਰਾਸ਼ਟਰ ਚੱਲ ਰਿਹਾ, ਜਿਹੜੀ ਸਿਰਫ ਗੰਨੇ ਤੋਂ ਬਣਾ ਰਹੇ ਆ ਜੀ। ਉਹਦੇ ਵਿੱਚੋਂ ਜਦੋਂ ਮੈਂ ਦੇਖਿਆ ਵੀ ਉਹਨਾਂ ਤੋਂ ਬੇਸਿਕ ਕਨਸੈਪਟ ਲਿੱਤਾ ਵੀ ਜਿਹੜਾ ਗੰਨੇ ਨੂੰ ਫਰੋਜ਼ਨ ਕਰ ਲਿੱਤਾ ਜਾਵੇ ਤਾਂ ਉਹਦੀ ਲਾਈਫ ਕਾਫੀ, ਸ਼ੈਲਫ ਲਾਈਫ ਕਾਫੀ ਹੋ ਜਾਂਦੀ ਹੈ। ਅਬਾਊਟ ਛੇ ਮਹੀਨੇ ਦੇ ਕਰੀਬ ਅਸੀਂ ਉਹਨਾਂ ਨੂੰ ਬਹੁਤ ਵਧੀਆ ਢੰਗ ਨਾਲ ਰੱਖ ਸਕਦੇ ਹਾਂ।
ਜੂਸ ਕੱਢਣ, ਰਸ ਕੱਢਣ ਤੋਂ ਬਾਅਦ?
ਹਾਂ, ਰਸ ਕੱਢਣ ਤੋਂ ਬਾਅਦ ਜੀ, ਠੀਕ ਹੈ ਨਾ ਜੀ।
ਹਾਂ,
ਇਹ ਰਸ ਹੈਗਾ, ਦੇਖੋ ਹੁਣ ਥੋੜ੍ਹੇ ਟਾਈਮ ਬਾਅਦ ਇਹਨਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਏਗਾ, ਪਰ ਜਦੋਂ ਇਹ ਫਰੋਜ਼ਨ ਹੋ ਜਾਏਗੀ, ਉਦੋਂ ਬਾਅਦ ਇਹ ਜਿਹੜੀ ਹੈਗੀ ਹੈ ਤੇ ਉਹ ਜਿਹੜਾ ਇਹਨਾਂ ਦਾ ਹੈਗਾ ਰੰਗ ਚੇਂਜ ਹੋ ਜਾਊਗਾ ਤੇ ਸਿਰਕਾ ਬਣਨ ਦੇ ਪ੍ਰੋਸੈਸ ਦੇ ਵਿੱਚ ਸਟਾਰਟ ਹੋ ਜਾਊਗਾ ਜੀ।
ਨਹੀਂ, ਹੁਣ ਜਿੱਦਾਂ ਇਹ ਗੰਨੇ ਦਾ ਰਸ ਕੱਢ ਲਿਆ, ਇਹਨੂੰ ਕੱਢਦੇ ਨਾਲ ਦੀ ਨਾਲ ਇਹਨੂੰ ਨਾਲ ਦੀ ਨਾਲ ਫਰੋਜ਼ਨ ਕਰ ਦੋ, ਫਰੋਜ਼ਨ ਹੋ ਗਿਆ, ਉਹ ਉਹਦੀ ਇਹਦੀ ਵੈਲਿਊ ਇਹਦੀ ਰਹਿੰਦੀ ਹੈ ਨਿਊਟ੍ਰੀਸ਼ਨ ਦੀ।
ਹਾਂਜੀ ਹਾਂਜੀ, ਨਾਲ ਦੀ ਨਾਲ ਅਸੀਂ ਇਹਨਾਂ ਨੂੰ ਫਰੋਜ਼ਨ ਕਰ ਦੇਣੇ ਆ ਇਹਨਾਂ ਨੂੰ, ਨਾਲ ਦੀ ਫਰੋਜ਼ਨ ਹੋ ਗਿਆ, ਨਿਊਟ੍ਰੀਸ਼ਨ ਵੈਲਿਊ ਪੂਰੀ ਰਹੂਗੀ। ਇਹ ਸਦਾ ਲਈ ਫਰੋਜ਼ ਹੋ ਜਾਊਗਾ, ਕਮ ਸੇ ਕਮ ਛੇ ਮਹੀਨੇ ਲਈ ਇਹਦੀ ਕੋਈ ਵੀ ਨਿਊਟ੍ਰੀਸ਼ਨ ਵੈਲਿਊ ਹੈਗੀ ਹੈ। ਦੇਖੋ, ਇਹਦੇ ਵਿੱਚ ਜੋ ਵੀ ਪ੍ਰੋਟੀਨਸ ਹੈਗੇ ਹੈ, ਵਿਟਾਮਿਨਸ ਹੈਗੇ ਹੈ, ਜਾਂ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਹੋਰ ਤੱਤ ਹੈਗੇ ਆ ਜਿਹੜੇ ਮੈਗਨੀਸ਼ੀਅਮ ਵਗੈਰਾ, ਫਾਸਫੇਟਸ ਵਗੈਰਾ, ਉਹ ਸਾਰੇ ਇਹਦੇ ਐਜ਼ it is ਰਹਿਣਗੇ। ਦੇਖੋ, ਮਿਨਰਲ ਤਾਂ ਹਮੇਸ਼ਾ ਹੀ ਰਹਿੰਦੇ ਆ ਜਿਹੜੇ ਮਿਨ- ਪਰ ਜਿਹੜੇ ਦੂਜੇ ਵਿਟਾਮਿਨਸ ਵਗੈਰਾ ਹੈਗੇ ਆ ਜਾਂ ਉਹ ਖਤਮ ਹੋ ਜਾਂਦੇ ਆ। ਉਹ ਜਦੋਂ ਫਰੋਜ਼ਨ ਹੋ ਜਾਂਦਾ, ਉਹ ਵੀ ਐਜ਼ it is ਹੀ ਰਹਿ ਜਾਂਦੇ ਆ ਇਹਦੇ ਵਿੱਚ। ਉਹ ਜਦੋਂ ਰਹਿ ਜਾਂਦੇ, ਅਸੀਂ ਜਦੋਂ ਮਰਜ਼ੀ ਇਹਨੂੰ ਯੂਟਿਲਾਈਜ਼ ਕਰ ਸਕਦੇ ਹਾਂ। ਸਾਰਿਆਂ ਨਾਲੋਂ ਵੱਡੀ ਸਾਡੀ ਪ੍ਰੋਬਲਮ ਇਹੀ ਸੀਗੀ ਗੰਨੇ ਦੇ ਛੋਟੇ ਛੋਟੇ ਕਿਸਾਨਾਂ ਨੂੰ ਵੀ ਉਹਨਾਂ ਨੂੰ ਨਾਲ ਦੀ ਨਾਲ ਗੰਨਾ ਵੇਚਣਾ ਪੈਂਦਾ ਸੀਗਾ। ਨਾਲ ਦੀ ਨਾਲ ਸਾਨੂੰ ਇੱਕ ਸ਼ਾਰਟ ਹੋ ਜਾਂਦਾ ਸੀ ਵੀ ਕੱਢ ਲਿਆ, ਰਾਹ ਕੱਢ ਲਈ ਤੇ ਨਾਲ ਦੀ ਨਾਲ ਉਹਨੂੰ ਯੂਜ਼ ਕਰੋ ਤੁਸੀਂ ਉਹਨੂੰ। ਪਰ ਹੁਣ ਇਹ ਚੀਜ਼ਾਂ ਠੀਕ ਹੋ ਚੁੱਕੀਆਂ ਵੀ ਇਹਦੇ ਵਿੱਚ ਸਾਨੂੰ ਇੱਕ ਮੋਡੀਫਿਕੇਸ਼ਨ ਹੋ ਚੁੱਕੀ ਹੈ ਵੀ ਜਿਸ ਨਾਲ ਕਿ ਅਸੀਂ ਇਹ ਫਰੋਜ਼ਨ ਅਸੀਂ ਇਹ ਚੀਜ਼ਾਂ ਨੂੰ ਕਰ ਸਕਦੇ ਹਾਂ ਜੀ ਇਹਨਾਂ ਨੂੰ।
ਅੱਛਾ
ਤੇ ਹੁਣ ਇਹਦੇ ਵਿੱਚ ਕੀ ਹੈ ਵੀ ਮੈਂ ਥੋੜ੍ਹਾ ਜਿਹਾ ਇਹਦੇ 'ਚ ਮੋਡੀਫਿਕੇਸ਼ਨ ਕੀਤੀ ਇਹਦੇ ਵਿੱਚ ਵੀ ਇਹਦੇ ਵਿੱਚ ਅਸੀਂ ਡਰਾਈ ਫਰੂਟ ਵਗੈਰਾ ਜਾਂ ਦੂਜੇ ਪ੍ਰੋਡਕਟਸ ਇੰਨੇ ਵਧੀਆ ਹਰਬਲ ਪ੍ਰੋਡਕਟਸ ਪਾ ਦਿੱਤੇ, ਜੜੀਆਂ ਬੂਟੀਆਂ ਦੇ ਹਿਸਾਬ ਨਾਲ ਇਸ ਤਰ੍ਹਾਂ ਪਾ ਦਿੱਤਾ, ਫਰੂਟਸ ਪਾ ਦਿੱਤੇ, ਜਾਂ ਜਿਵੇਂ ਅੱਜ ਤੁਸੀਂ ਦੇਖ ਰਹੇ ਹੋ ਜਾਮਨ ਦੇ ਓਰੀਜਨਲ ਪਲਪ ਤੋਂ ਬਣਾਈ ਹੋਈ ਕੁਲਫੀ ਹੈ ਵੀ ਜੋ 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 ਸੀਜ਼ਨਲ ਫੂਡ ਮੈਨੂੰ ਮਿਲਦਾ ਉਹਨਾਂ ਤੋਂ ਮੈਂ ਇਹਨਾਂ ਤੋਂ ਬਹੁਤ ਵਧੀਆ ਇੱਕ ਓਰੀਜਨਲ ਪ੍ਰੋਡਕਟ ਪੈਦਾ ਕਰਦਾ
ਅੱਛਾ, ਮਤਲਬ ਜਿਹੜਾ ਸੀਜ਼ਨਲ ਜਿਹੜਾ ਫਰੂਟ ਹੈਗਾ, ਐਕਸਟ੍ਰੈਕਟ ਜਿਹੜੀ ਉਹਦੇ ਓਰੀਜਨਲ ਹੈਗੀ ਹੈ, ਜਿਹੜਾ ਰੀਅਲ ਫਰੂਟ ਅਸੀਂ ਆਪਣੇ ਹੱਥੀਂ ਕੱਢਿਆ ਪਲਪ, ਉਹਦਾ ਤੁਸੀਂ ਤਿਆਰ ਕਰ।
ਹਾਂ, ਐਕਸਟ੍ਰੈਕਟ, ਹਾਂ, ਓਰੀਜਨਲ ਐਕਸਟ੍ਰੈਕਟ, ਹਾਂ, ਜਿਹਨੂੰ ਪਲਪ ਨੂੰ ਯੂਜ਼ ਕਰਦਾ ਮੈਂ ਆਪ ਦੇ ਆਪੇ ਆਪ, ਮੈਂ ਖੁਦ ਆਪਦੇ ਹੱਥੀਂ ਕੱਢ ਕੇ ਸਾਰਾ ਕੁਝ ਖੁਦ ਦੇ ਕੇ ਮੈਨੂੰ ਕੌਨਫੀਡੈਂਸ ਇਸ ਚੀਜ਼ ਦਾ ਵੀ ਇੱਕ ਇੱਕ ਚੀਜ਼ ਪਿਓਰ ਹੈ, ਹਾਈਜੈਨਿਕ ਹੈ, ਬਹੁਤ ਵਧੀਆ। ਨਾ ਤਾਂ ਕੋਈ ਇਹਦੇ 'ਚ ਐਸੈਂਸ ਯੂਜ਼ ਕੀਤਾ, ਨਾ ਕੋਈ ਸਟੈਬਲਾਈਜ਼ਰ ਯੂਜ਼ ਹੋਇਆ, ਨਾ ਕੋਈ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਪ੍ਰੀਜ਼ਰਵੇਟਿਵ ਯੂਜ਼ ਹੋਇਆ ਹੋਇਆ। ਇਹ ਐਜ਼ it is ਕੁਦਰਤੀ ਜਿਹੜੇ ਫਰੋਜ਼ਨ ਕਰਕੇ ਇਹਨੂੰ ਅਸੀਂ ਮਤਲਬ ਕਿ ਵੀ ਪ੍ਰੀਜ਼ਰਵ ਕੀਤਾ ਹੋਇਆ ਤਾਂ ਕਿ ਖਾਣ ਯੋਗ ਹੋ ਜੇ ਹਰ ਇੱਕ ਬੰਦਾ ਇਹਨੂੰ ਛੋਟ।
ਅੱਛਾ, ਇਹ ਤੁਸੀਂ ਕਿਤੇ ਦੇਖਿਆ ਸੀਗਾ ਜਾਂ ਤੁਹਾਡਾ ਆਪਣਾ ਆਈਡੀਆ ਹੈ?
ਨਹੀਂ ਜੀ, ਇਹ ਮੇਰਾ ਆਪਣਾ ਪ੍ਰੋਡਕਟ ਹੈ ਜੀ, ਇਹ ਮੇਰਾ ਆਪਣਾ ਪ੍ਰੋਡਕਟ ਹੈ ਜੀ, ਮੇਰੀ ਆਪਣੀ ਸੋਚ ਹੈ ਇਸ ਹਿਸਾਬ ਨਾਲ।
ਆਪਣਾ ਆਈਡੀਆ ਹੈ? ਤੇ ਇਹ ਜਾਮਣ ਕੁਝ ਸਮਾਂ ਲਈ ਆਉਂਦਾ, ਮਤਲਬ ਮਹੀਨੇ ਡੇਢ ਦੋ ਦੀ ਕ੍ਰੌਪ ਹੈਗੀ ਆ, ਉਸ ਤੋਂ ਬਾਅਦ ਮਿਲਦਾ ਨਹੀਂ।
ਨਹੀਂ, ਉਸ ਤੋਂ ਬਾਅਦ ਅਸੀਂ ਦੇਖੋ ਜੋ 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 ਤਾਜ਼ੇ ਫਲ ਹੈਗੇ ਸਾਨੂੰ ਮਿਲਦੇ ਆ, ਨੇਚਰ ਨੇ ਸਾਨੂੰ ਜੋ ਦਿੱਤੇ ਆ, ਜਿਸ ਵਕਤ ਸਾਨੂੰ ਦਿੰਦਾ, ਸਾਨੂੰ ਉਹਨਾਂ ਨੂੰ ਉਸ ਤੋਂ ਹੀ ਯੂਜ਼ ਕਰਨਾ ਚਾਹੀਦਾ। ਇਹ ਤੋਂ ਬਾਅਦ ਪਹਿਲਾਂ ਅੰਬ ਆਏ, ਅੰਬ ਨੂੰ ਯੂਜ਼ ਕਰ ਲਿਆ।
ਜੀ।
ਹੁਣ ਤੁਹਾਡੇ ਸਾਹਮਣੇ ਇੱਕ ਭਾਈ ਸਾਹਿਬ ਆਏ, ਉਹ ਕਹਿੰਦੇ ਜੀ ਮੇਰੇ ਕੋਲ ਅੰਜੀਰ ਹੈਗੀ ਹੈ। ਛੋਟੇ ਛੋਟੇ ਕਿਸਾਨਾਂ ਨੂੰ ਅਸੀਂ ਪ੍ਰੋਟੈਕਟ ਕਰ ਰਹੇ ਹਾਂ, ਉਹਨਾਂ ਤੁਸੀਂ ਤੁਹਾਡੇ ਕੋਲ ਜੋ ਚੀਜ਼ ਹੈਗੀ ਸਾਨੂੰ ਦਿਓ। ਮੈਂ ਉਹਨਾਂ ਨੂੰ ਜੋ ਮੈਨੂੰ ਅੰਜੀਰ ਲਿਆ ਕੇ ਦੇਣਗੇ, ਮੈਂ ਅੰਜੀਰ ਤੋਂ ਉਹਨਾਂ ਨੂੰ ਗੰਨੇ ਦੇ ਰਸ ਦੇ ਨਾਲ ਕੁਲਫੀ ਬਣਾ ਕੇ ਦੇਊਂਗਾ। ਮੈਨੂੰ ਜੋ ਜੋ ਪ੍ਰੋਡਕਟ ਤੁਹਾਨੂੰ ਮਿਲਣਗੇ ਮੈਨੂੰ ਇੱਥੇ ਮੌਸਮ ਦੇ ਵਿੱਚ, ਉਸ ਹਿਸਾਬ ਨਾਲ ਮੈਂ ਉਹਨਾਂ ਨੂੰ, ਆਲੂ ਬੁਖਾਰਾ ਮਿਲ ਗਿਆ, ਮੈਂ ਆਲੂ ਬੁਖਾਰੇ ਨੂੰ ਯੂਜ਼ ਕਰ ਲਿਆ। ਮੈਨੂੰ ਬੇਰ ਮਿਲ ਗਏ, ਮੈਂ ਉਹਨਾਂ ਨੂੰ ਬੇਰਾਂ ਨੂੰ ਯੂਜ਼ ਕਰ ਲਿਆ। ਮੈਨੂੰ ਜੋ ਜੋ ਪ੍ਰੋਡਕਟ ਵੀ ਮੈਨੂੰ ਮਿਲਦੇ ਹੈਗੇ ਆ ਇੱਥੇ, ਫਰੈਸ਼ ਮਿਲਦੇ ਆ, ਕੁਦਰਤੀ ਮਿਲਦੇ ਆ, ਮੈਂ ਉਹਨਾਂ ਨੂੰ ਯੂਜ਼ ਕਰਕੇ ਇੱਕ।
ਅਸੀਂ ਅਸੀਂ ਜਿਹੜਾ ਮਾਰਕੀਟ ਦੇ ਵਿੱਚੋਂ ਵੀ ਕੋਈ ਆਈਸਕ੍ਰੀਮ ਖਾ ਲਈਏ, ਉਹ ਉਹਦੇ ਵਿੱਚ ਫਲੇਵਰਡ ਦਿੱਤਾ ਹੁੰਦਾ, ਕੋਈ ਵੀ ਚੀਜ਼ ਹੈਗੀ ਹੈ, ਪਰ ਤੁਸੀਂ ਓਰੀਜਨਲ ਸਾਰਾ ਤਿਆਰ ਕਰ ਰਹੇ ਹੋ, ਆਪਣੇ ਹੱਥੀਂ ਤਿਆਰ ਕਰਦੇ ਹੋ।
ਹਾਂਜੀ ਹਾਂਜੀ, ਬਿਲਕੁਲ ਹੁੰਦਾ ਜੀ। ਹਾਂਜੀ, ਉਹ ਅਸੈਂਸ ਉਹ ਉਹ ਅਸੈਂਸ ਹੁੰਦੇ ਆ, ਕਲਰ ਪਾਉਂਦੇ ਆ, ਉਹ ਅਸੈਂਸ ਪਾਉਂਦੇ ਆ। ਰੂਟੀਨ ਦੇ ਵਿੱਚ ਜਿੰਨੀਆਂ ਵੀ ਤੁਸੀਂ ਆਈਸਕ੍ਰੀਮ ਖਾਂਦੇ ਆ, ਉਹਦੇ ਵਿੱਚ ਪਲਪ ਪੰਜ ਜਾਂ ਦਸ ਪਰਸੈਂਟ ਹੁੰਦਾ, ਬਾਕੀ ਸਾਰੇ ਅਸੈਂਸ ਤੇ ਇਹ ਉਹ ਤੇ ਸਟੈਬਲਾਈਜ਼ਰ ਹੋ ਗਏ ਜਾਂ ਉਹਨ ਐਨਹਾਂਸਰ ਹੋ ਗਏ, ਜਿਵੇਂ ਗਮ ਗਵਾਰ ਵਗੈਰਾ ਹੈਗੀ ਹੈ, ਜੋ ਇਸ ਚੀਜ਼ਾਂ ਨੂੰ ਪਾਉਂਦੇ ਤਾਂ ਕਿ ਉਹਨਾਂ ਨੂੰ ਸਟੇਬਲ ਕੀਤਾ ਜਾ ਸਕੇ।
ਬਿਲਕੁਲ। ਅੱਛਾ, ਇਹ ਤੁਸੀਂ ਕਿਸਾਨਾਂ ਦਾ ਕਹਿ ਰਹੇ ਸੀ, ਕਿਸਾਨਾਂ ਵਾਸਤੇ ਇੱਕ ਵਧੀਆ ਇਹ ਐਕਸਟਰਾ ਸੋਰਸ ਹੈਗਾ ਇਨਕਮ ਦਾ, ਜੇ ਕਿਸਾਨ ਚਾਹਵੇ ਕਿਵੇਂ ਸ਼ੁਰੂਆਤ ਕਰ ਸਕਦੇ ਕਿਸਾਨ ਇਹਨਾਂ ਦੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹ ਕਿਸਾਨ ਇਹ ਵੀ ਛੋਟੇ ਲੈਵਲ ਤੋਂ ਇੱਕ ਵਾਰੀ ਸਟਾਰਟ ਕਰਨ, ਫਸਲੀ ਚੱਕਰ ਤੋਂ ਨਿਕਲਦੇ ਹੋਏ ਛੋਟੇ ਛੋਟੇ ਪ੍ਰੋਡਕਟ ਤਿਆਰ ਕਰਨ। ਅਸੀਂ ਹੁਣ ਅੱਗੇ ਗੰਨੇ ਦਾ ਵੀ ਜਿਹੜਾ ਹੈਗਾ ਉਦੋਂ ਗੁੜ ਬਣਾਉਣ ਦਾ ਵੀ ਪ੍ਰੋਜੈਕਟ ਇੱਕ ਆਪਣਾ ਲਾ ਰਹੇ ਹਾਂ, ਜਿਸ ਦੇ ਵਿੱਚ ਕਿ ਬੜੇ ਸਮਾਲ ਸਕੇਲ ਤੇ ਬੜੇ ਹਾਈਜੈਨਿਕ ਤਰੀਕੇ ਨਾਲ ਅਸੀਂ ਉਹਨਾਂ ਨੂੰ ਗੁੜ ਵੀ ਦੇ ਸਕਦੇ ਹਾਂ। ਜੇ ਛੋਟੇ ਕਿਸਾਨ ਆਪਣਾ ਗੰਨਾ ਲੈ ਕੇ ਆਉਂਦੇ ਆ, ਅਸੀਂ ਉਹਨਾਂ ਨੂੰ ਵੀ ਕਹਾਂਗੇ ਯਾਰ ਤੁਸੀਂ ਆਪਣਾ ਵੀ ਕਢਾ ਕੇ ਲੈ ਜਾਓ ਗੁੜ, ਕਮ ਸੇ ਕਮ ਘਰ ਵਿੱਚ ਅਸੀਂ ਖੰਡ ਦੇ ਚੱਕਰ ਦੇ ਵਿੱਚ ਜਿਹੜੀ ਕਿ ਪਿਓਰ ਕਾਰਬੋਹਾਈਡਰੇਟ ਆ ਉਹਦੇ ਵਿੱਚੋਂ ਨਿਕਲੀਏ ਤੇ ਅਸੀਂ ਥੋੜ੍ਹਾ ਜਿਹਾ ਗੁੜ ਵੱਲ ਚੱਲੀਏ, ਕਿਉਂਕਿ ਗੁੜ ਦੇ ਵਿੱਚ ਜਿਹੜੇ ਮਿਨਰਲਸ ਹੈਗੇ ਆ, ਗੁੜ ਦੀ ਜਿਹੜੀ ਨੇਚਰ ਆ ਅਲਕਲਾਈਨ ਹੈ, ਐਸਿਡਿਕ ਨਹੀਂ ਹੈਗਾ।
ਬਿਲਕੁਲ
ਅਤੇ ਜੇ ਉਹੀ ਅਸੀਂ ਜੇ ਖੰਡ ਖਾਂਦੇ ਹਾਂ, ਉਸ ਨੂੰ ਯੂਜ਼ ਕਰਦੇ ਹਾਂ ਤਾਂ ਉਹ ਐਸਿਡਿਕ ਹੋ ਜਾਂਦੀ ਹੈ।
ਬਿਲਕੁਲ।
ਉਸ ਨੂੰ ਅਸੀਂ ਇਸ ਜੋ ਆਪ ਕਿਸਾਨ, ਛੋਟੇ ਛੋਟੇ ਕਿਸਾਨ ਆ, ਕੋਈ ਵੀ ਚੀਜ਼ ਆਪਦੀਆਂ ਹਰਬਸ ਲਗਾਉਂਦੇ ਆ, ਕੁਛ ਮੈਨੂੰ ਦਿੰਦੇ ਆ, ਮੈਂ ਉਹਨਾਂ ਨੂੰ ਪ੍ਰੋਡਿਊਸ ਕਰਕੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਵਧੀਆ ਤੋਂ ਵਧੀਆ ਇਨਕਮ ਦੇ ਸਕਦਾ ਅਤੇ ਹੋਰ ਅੱਗੇ ਇਹਨਾਂ ਦੇ ਇਨਕਮ ਆਫ ਸੋਰਸ ਬਣਾ ਸਕਦਾ। ਅਤੇ
ਅੱਛਾ, ਇਹ ਇਹਦੀ ਫਿਰ ਟ੍ਰੇਨਿੰਗ ਤੁਸੀਂ ਕਿੱਥੋਂ ਲਈ ਹੈ ਕਿ ਇਹ ਸਿਰਫ ਆਪਣਾ ਹੀ ਤੁਹਾਡਾ, ਕਿਉਂਕਿ ਲਾਈਨ ਤਾਂ ਤੁਹਾਡੀ ਟਾਇਲ ਵਾਲੀ ਟਾਇਲ ਦੀ ਸੈਂਸ।
ਦੇਖੋ ਮੇਰੀ ਇੱਕ ਆਪਣੀ, ਦੇਖੋ ਟ੍ਰੇਨਿੰਗ ਦੀ ਗੱਲ ਨਹੀਂ ਹੈ, ਟ੍ਰੇਨਿੰਗ ਦੀ ਗੱਲ ਨਹੀਂ ਹੈ, ਸੋਚ ਦੀ ਗੱਲ ਹੁੰਦੀ ਹੈ। ਜੇ ਤੁਹਾਡੀ ਸੋਚ ਚੰਗੀ ਹੋਵੇ ਤਾਂ ਤੁਹਾਨੂੰ ਆਪਣੇ ਆਪ ਕੁਦਰਤ ਰਸਤੇ ਦਿੰਦੀ ਰਹਿੰਦੀ ਹੈ। ਮੇਰੀ ਲਾਈਨ ਸ਼ੁਰੂ ਤੋਂ ਇਹੀ ਰਹੀ ਹੈ ਵੀ ਥੋੜ੍ਹਾ ਜਿਹਾ ਆਯੁਰਵੇਦ ਵੱਲ ਰੁਝਾਨ ਹੋਣ ਕਰਕੇ ਵੀ ਥੋੜ੍ਹਾ ਜਿਹਾ ਮੈਂ ਕਦੀ ਉਹਨੂੰ ਵੀ ਆਯੁਰਵੇਦ ਨੂੰ ਵੀ ਕੋਈ ਪ੍ਰੋਫੈਸ਼ਨਲ ਨਹੀਂ ਲਿੱਤਾ ਗਾ। ਮੈਂ ਹਮੇਸ਼ਾ ਮਤਲਬ ਕਿ ਫਰੀ ਮੈਡੀਸਨ ਵਗੈਰਾ ਵਾਲੇ ਪਾਸੇ ਹੀ ਰਿਹਾ ਜਾਂ ਫਰੀ ਜੋ ਰਾਏ ਦੇਣ ਵਾਲੇ ਪਾਸੇ ਰਿਹਾ। ਮੇਰੀ ਸੋਚ ਕੋਈ ਇਸ ਤਰ੍ਹਾਂ ਦੀ ਨਹੀਂ ਰਹੀ ਵੀ ਮੈਂ ਕੋਈ ਜ਼ਿਆਦਾ ਬਹੁਤ ਸੋਹਣੀ ਕਮਾਈ ਕਰਾਂ ਇਹਦੇ ਵਿੱਚੋਂ।
ਬਿਲਕੁਲ। ਇੱਕ ਚੀਜ਼ ਅਸੀਂ ਇਹਦੇ ਚ ਮੈਂਸ਼ਨ ਕਰ ਦਈਏ, ਰਕੇਸ਼ ਬਜਾਜ ਜੀ ਜਿਹਨੇ ਤਸਵੀਰ ਤੁਸੀਂ ਦੇਖ ਰਹੇ ਹੋ, ਜਿਨ੍ਹਾਂ ਨੇ ਕੰਮ ਕੀਤਾ ਗੰਨੇ ਦੇ ਉੱਤੇ, ਗੰਨੇ ਦੀ ਕੁਲਫੀ ਤਿਆਰ ਕਰ ਰਹੇ, ਉਹਦਾ ਸਿਰਕਾ ਬਣ ਰਿਹਾ, ਯਾਨੀ ਹਰਬਲ ਕੁਲਫੀ ਆ। ਤਾਂ ਇਹਨਾਂ ਦਾ ਆਪਣਾ ਬਿਜ਼ਨਸ ਹੈ, ਤੁਹਾਨੂੰ ਦੱਸ ਰਹੇ ਹਾਂ, ਉਹ ਟਾਇਲਾਂ ਦਾ ਬਿਜ਼ਨਸ ਸੀਗਾ ਜਿੱਥੇ ਟਾਇਲ ਮਾਰਬਲ ਜਿਹੜਾ ਤਮਾਮ ਮਿਲਦਾ ਸੀ। ਬੜੀ ਲਾਈਨ ਡਿਫਰੈਂਟ ਸੀ, ਪਰ ਜੁੜੇ ਤੁਸੀਂ ਜਿਹਦੇ ਨਾਲ ਸੀਗੇ।
ਹਾਂਜੀ, ਮੇਰਾ ਸ਼ੌਕ ਜਿਹੜੇ ਕਿ ਮੇਰਾ ਹੁਣ ਸ਼ੌਕ ਹੈ, ਦੇਖੋ ਉਮਰ ਦੇ ਉਸ ਮੁਕਾਮ 'ਤੇ ਅਸੀਂ ਪਹੁੰਚ ਚੁੱਕੇ ਹਾਂ ਦੋਨੇ ਜਣੇ ਰਿਟਾਇਰਮੈਂਟ ਤੋਂ ਬਾਅਦ, ਵੀ ਜਿੱਥੇ ਨਾ ਕੋਈ ਆਪਦੀ ਦਿਲ ਦੀ ਤਸੱਲੀ ਲਈ ਕੰਮ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਦੇਖੋ, ਇੱਕ ਰੁਜ਼ਗਾਰ ਲਈ ਤੁਹਾਨੂੰ ਆਪਣੇ ਪਰਿਵਾਰ ਨੂੰ ਪਾਲਣ ਲਈ ਬਹੁਤ ਕੁਛ ਕਰਨਾ ਪੈਂਦਾ ਹੈ, ਪਰ ਜਿਹੜਾ ਹੁਣ ਜਿਹੜਾ ਵਕਤ ਆ ਰਿਹਾ, ਹੁਣ ਇਹ ਦਿਲ ਕੁਛ ਕਰਦਾ ਵੀ ਆਪਣੇ ਦਿਲ ਲਈ ਵੀ ਕੁਛ ਕਰੀਏ, ਆਪਣੇ ਸ਼ੌਕ ਲਈ ਕੁਛ ਕਰੀਏ। ਇਹ ਜਿਹੜਾ ਪ੍ਰੋਡਕਟ ਹੈ ਨਾ, ਮੇਰੇ ਬੜੇ ਦਿਲ ਦੇ ਨਜ਼ਦੀਕ ਹੁੰਦੇ ਆ ਵੀ ਕੋਈ ਐਗਰੀਕਲਚਰ ਪ੍ਰੋਡਕਟ ਹੈ, ਉਹਨੂੰ ਪ੍ਰੋਸੈਸ ਕਰਾਂ, ਲੋਕਾਂ ਨੂੰ ਇੱਕ ਬੜੀਆਂ ਚੰਗੀਆਂ ਚੰਗੀਆਂ ਚੀਜ਼ਾਂ, ਹਾਈਜੈਨਿਕ ਚੀਜ਼ਾਂ ਦੇਵਾਂ।
ਬੜੀ ਨਵੀਂ ਚੀਜ਼ ਹੈ, ਲੋਕ ਮਿਲਣ ਵੀ ਆ ਰਹੇ ਆ, ਖਾਣ ਵੀ ਆ ਰਹੇ ਕੁਲਫੀ।
ਹਾਂ, ਤੁਹਾਡੇ ਸਾਹਮਣੇ ਦੇਖੋ ਤੁਸੀਂ।
ਇਹ ਇਹ ਜਿਹੜੀ ਆ ਦੇਖ ਰਹੇ ਆ ਗੰਨਾ ਹਰਬਲ ਕੁਲਫੀ, ਇਹਦੇ ਵਿੱਚ ਕੀ ਕੁਝ ਪਾਉਂਦੇ ਹੋ ਤੁਸੀਂ?
ਦੇਖੋ, ਸਾਰੇ ਪ੍ਰੋਡਕਟ ਤਾਂ ਮੈਂ ਨਹੀਂ ਦੱਸ ਪਾਵਾਂਗਾ, ਜਿਹੜੇ ਮੇਨ ਮੇਨ ਪ੍ਰੋਡਕਟ ਹੈਗੇ, ਜਿਸ ਤਰ੍ਹਾਂ ਕਿ ਬਦਾਮ ਹੋ ਗਏ, ਮਗਜ਼ ਹੋ ਗਏ ਜੀ, ਇਹਦੇ ਵਿੱਚ ਆਹ ਮਤਲਬ ਕਿ ਦੇਖੋ ਹਰ ਬੰਦੇ ਦਾ ਇੱਕ ਨਾ ਕੁਛ ਨਾ ਕੁਛ ਹੁੰਦਾ ਜੀ।
ਮਤਲਬ ਆਪਣਾ ਮੇਨ ਫਾਰਮੂਲਾ ਨਹੀਂ ਦੱਸਣਾ। ਨਹੀਂ, ਬਿਲਕੁਲ ਉਹ ਚਾਹੀਦਾ ਜੀ, ਉਹ ਉਹ ਨਹੀਂ ਵੀ ਆਪਣਾ ਪਰਸਨਲ ਜਿਹੜੀ ਅਸੀਂ ਚੀਜ਼ ਦੇ ਰਹੇ ਹਾਂ, ਅਸੀਂ ਵੀ ਨਹੀਂ ਚਾਹੁੰਦੇ ਕਿ ਉਹ ਲੀਕ ਹੋਵੇ, ਪਰ ਮੋਟੀ ਮੋਟੀ ਜਾਣਕਾਰੀ ਦੋ ਤਿੰਨ ਚੀਜ਼ਾਂ 'ਚ ਗਿਣਾਈ ਜਾਵੇ।
ਹਾਂ, ਦੇਖੋ ਇਹ ਕੁਛ, ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ। ਮੋਟੀ ਮੋਟੀ ਜਾਣਕਾਰੀ ਮੈਂ ਦੱਸੀ ਜਾਂਦਾ ਵੀ ਇਹਦੇ ਵਿੱਚ ਤੁਹਾਨੂੰ ਬਦਾਮ ਤਾਂ ਹੈਗੀ ਹੈਗੀ ਹੈ ਜੀ, ਮਗਜ਼ ਹੈਗੀ ਹੈ, ਸੌਂਫ ਹੈਗੀ ਹੈ, ਇਲਾਇਚੀ ਹੈਗੀ ਹੈ, ਗੁਲਾਬ ਦੇ ਫੁੱਲ ਹੈਗੇ ਹੈ। ਇਹ ਚੀਜ਼ਾਂ ਮੇਨ ਹੈਗੀਆਂ ਜਿਹੜੀਆਂ ਕਿ
ਅੱਛਾ, ਜਿਹੜਾ ਬੰਦਾ ਇਹ ਕੁਲਫੀ ਖਾ ਰਿਹਾ, ਗੰਨੇ ਦੀ ਕੁਲਫੀ ਖਾ ਰਿਹਾ, ਕਿੱਦਾਂ ਦਾ ਲੱਗਦਾ ਉਸ ਬੰਦੇ ਨੂੰ ਜਦੋਂ ਖਾ ਕੇ ਤੁਸੀਂ ਕੋਲੇ ਆਪਣੇ ਕੋਲੇ ਖੜੇ ਖਾਂਦੇ ਹੋ?
ਦੇਖੋ, ਮੈਨੂੰ ਹਾਲੇ ਤੱਕ ਇੰਨੀਆਂ ਕੁਲਫੀਆਂ ਖਵਾ ਚੁੱਕੇ, ਇੰਨੇ ਲੋਕਾਂ ਨੂੰ ਖਵਾ ਚੁੱਕੇ ਹਾਂ, ਕਿਸੇ ਨੇ ਮੈਨੂੰ ਇਹ ਨਹੀਂ ਕਿਹਾ ਵੀ ਯਾਰ ਤੇਰਾ ਪ੍ਰੋਡਕਟ ਸਾਨੂੰ ਪਸੰਦ ਨਹੀਂ ਹੈਗਾ। ਸਗੋਂ ਜਿਹਨੇ ਇੱਕ ਖਾਧੀ ਉਹਨੇ ਤਿੰਨ ਖਾਧੀਆਂ। ਚੰਗੇ ਚੰਗੇ P H D doctors, scholars ਨੇ ਵੀ ਤਿੰਨ ਤਿੰਨ ਖਾਧੀਆਂ। ਉਹਦੇ ਵਿੱਚ ਰੀਜ਼ਨ ਸਭ ਨਾਲੋਂ ਵੱਡਾ ਇਹੀ ਹੈਗਾ ਵੀ ਇਹਦੇ ਨਾਲ ਕੋਈ ਤੁਹਾਡਾ ਗਲਾ ਨਹੀਂ ਖਰਾਬ ਹੋਏਗਾ, ਕਿਉਂਕਿ ਇਹਦੇ ਵਿੱਚ ਕੋਈ ਇਹੋ ਜਿਹੀ ਹਾਰਮਫੁਲ ਕੋਈ ਆਈਟਮ ਨਹੀਂ ਹੈ।
ਦੋ ਮਿੰਟ
ਇਹਦੇ ਵਿੱਚ ਕੋਈ ਇਹੋ ਜਿਹੀ ਹਾਰਮਫੁਲ ਆਈਟਮ ਨਹੀਂ ਹੈਗੀ, ਕੋਈ ਪ੍ਰੀਜ਼ਰਵੇਟਿਵ ਨਹੀਂ ਹੈਗਾ, ਕੋਈ ਅਸੈਂਸ ਨਹੀਂ ਹੈਗਾ, ਉਹ ਸਾਰੀਆਂ ਚੀਜ਼ਾਂ ਹੈ ਹੀ ਨਹੀਂ, ਗਲਾ ਕਿੱਥੋਂ ਖਰਾਬ ਹੋਏਗਾ ਇਹਦੇ ਨਾਲ? ਫਿਰ ਦੇਖੋ, ਸਭ ਨਾਲੋਂ ਵੱਡੀ ਖਾਸ ਗੱਲ ਹੈਗੀ ਹੈ ਵੀ ਜਿਹੜਾ ਇਹਦਾ ਮੈਂ ਬੇਸ ਯੂਜ਼ ਕੀਤਾ ਗੰਨਾ, ਗੰਨੇ ਦਾ ਰਸ ਅਲਕਲਾਈਨ ਹੋਣ ਕਰਕੇ ਇਹ ਵੀ ਤੁਹਾਡੀ ਐਸਿਡਿਟੀ ਨਹੀਂ ਵਧਾਏਗਾ, ਇਹ ਤੁਹਾਡਾ ਗਲਾ ਨਹੀਂ ਖਰਾਬ ਨਹੀਂ ਹੋਣ ਦੇਗਾ, ਇਹ ਤੁਹਾਡੇ ਅੰਦਰ ਐਪੀਟਾਈਟ ਸਿਸਟਮ ਨੂੰ ਸਟਰੋਂਗ ਹੀ ਬਣਾਏਗਾ, ਇਹ ਘਟਾਏਗਾ ਨਹੀਂ। ਇਹ ਇੱਕ ਅੱਛਾ ਬੜਾ ਵਧੀਆ ਬ੍ਰੇਨ ਟੌਨਿਕ ਵੀ ਹੈਗਾ। ਇਕੱਲਾ ਇਹ ਮਤਲਬ ਕਿ ਇੱਕ ਸਵਾਦ ਹੀ ਨਹੀਂ ਹੈ, ਇੱਕ ਅੱਛਾ ਇੱਕ ਬ੍ਰੇਨ ਟੌਨਿਕ ਵੀ ਤੁਹਾਨੂੰ ਮਿਲ ਜਾਂਦਾ ਹੈ, ਜਿਹਦੇ ਨਾਲ ਕਿ ਤੁਹਾਨੂੰ ਮੈਂਟਲੀ ਰਿਲੈਕਸੇਸ਼ਨ ਵੀ ਮਿਲੂ, ਕਿਉਂਕਿ ਬਦਾਮ, ਕਸਕਸ, ਸਾਰੇ ਸਾਡੀਆਂ ਚੀਜ਼ਾਂ ਇਹ ਮਸ਼ਹੂਰ ਹੈ ਇਸ ਚੀਜ਼ ਲਈ ਵੀ ਸਾਡੇ ਦਿਮਾਗ ਨੂੰ ਵੀ ਇਹ ਤਾਕਤ ਦਿੰਦੀਆਂ।
ਮੈਨੂੰ ਲੱਗਦਾ ਇਹ ਲੋਕਾਂ ਦੀ ਵੱਡੀ ਪਸੰਦ ਬਣੂ। ਬਲਦੇਵ ਸਿੰਘ ਜੀ, ਕਿਸਾਨੀ ਨਾਲ ਜੁੜੇ ਹੋਏ ਤੁਸੀਂ, ਖੇਤੀਬਾੜੀ ਕਰਦੇ ਹੋ, ਪੁਰਾਣੇ ਦੋਸਤ ਹੈ ਤੁਹਾਡੇ, ਬੜਾ ਮੇਲ ਜੋੜ ਹੈ, ਤੁਸੀਂ ਬੜੀ ਨਵੀਂ ਚੀਜ਼ ਲੈ ਕੇ ਆਏ ਹੋ ਇੰਡੀਆ ਵਾਸਤੇ, ਮਤਲਬ ਨਵੀਂ ਚੀਜ਼ ਲੈ ਕੇ ਆਏ ਹੋ, ਕਿਵੇਂ ਦਾ ਲੱਗ ਰਿਹਾ?
ਹਾਂਜੀ।
ਤੁਸੀਂ ਖੇਤੀਬਾੜੀ ਵੀ ਕਰਦੇ ਰਹੇ ਹੋ।
ਇਹ ਮੇਰੇ ਕਾਲਜ ਟਾਈਮ ਦੇ ਦੋਸਤ ਆ ਜੀ, ਅਤੇ ਮੈਂ ਜਦੋਂ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਇਹਨਾਂ ਕੋਲੇ ਆਇਆ, ਮੈਂ ਕਿਹਾ ਜੀ ਬਜਾਜ ਮੇਰੀ ਆਹ ਮੇਰਾ ਮੇਰੇ ਮਨ 'ਚ ਗੱਲ ਆਈ ਹੈ, ਅਤੇ ਮੈਂ ਇਹਨਾਂ ਨੂੰ ਪਹਿਲੀ ਵਾਰ ਇਹ ਗੱਲ ਸਮ ਦੱਸੀ ਅਤੇ ਪਹਿਲੀ ਵਾਰ ਮੇਰੀ ਇਹਨਾਂ ਨੇ ਗੱਲ ਮੰਨੀ। ਮੈਨੂੰ ਬੜੀ ਖੁਸ਼ੀ ਹੋਈ ਕਿ ਚਲੋ ਹੋਰ ਕਈ ਬੰਦਿਆਂ ਨੂੰ ਆਪਾਂ ਕਈ ਵਾਰੀ ਗੱਲ ਸਮਝਾਉਂਦੇ ਹਾਂ, ਉਹ ਫਿਰ ਵੀ ਸਮਝਦੇ ਨਹੀਂ, ਉਹਨਾਂ ਉਹ ਉਹ ਮਤਲਬ ਨਾਲ ਰਲ ਕੇ ਚੱਲਣ ਵਾਸਤੇ ਤਿਆਰ ਨਹੀਂ ਹੁੰਦੇ, ਅਤੇ ਮੇਰੇ ਪਹਿਲੀ ਵਾਰ ਦੱਸਣ ਨਾਲ ਹੀ ਇਹਨਾਂ ਨੇ ਮੈਨੂੰ ਸਹਿਮਤੀ ਦਿੱਤੀ ਕਿ ਆਪਾਂ ਇਹ ਕੰਮ ਕਰਾਂਗੇ ਅਤੇ ਜ਼ਰੂਰ ਕਰਾਂਗੇ, ਅਤੇ ਛੇ ਕੁ ਮਹੀਨਿਆਂ ਦੇ ਵਿੱਚ ਹੀ ਸਾਡਾ ਇਹ ਕੰਮ ਸ਼ੁਰੂ ਹੋ ਚੁੱਕਿਆ।
ਅੱਛਾ, ਹੁਣ ਕੀ ਕੁਝ ਤੁਸੀਂ ਬਣਾ ਲਿਆ ਗੰਨੇ ਤੋਂ?
ਹੁਣ ਅਸੀਂ ਗੰਨੇ ਤੋਂ ਗੰਨਾ ਹਰਬਲ ਕੁਲਫੀ, ਗੰਨੇ ਦਾ ਰਸ, ਗੰਨੇ ਦਾ ਸਿਰਕਾ, ਗੰਨਾ ਹਰਬਲ ਇਮਲੀ ਚਟਣੀ, ਗੰਨੇ ਦਾ ਹੋਰ ਫਰੂਟ ਜੈਮ।
ਜਿਹੜਾ ਫਰੋਜ਼ਨ ਵੀ ਰੱਖਿਆ ਹੋਇਆ, ਫਰੋਜ਼ਨ ਵੀ ਅਸੀਂ ਦੇਵਾਂਗੇ।
ਹਾਂ, ਫਰੋਜ਼ਨ ਵੀ ਕਰਕੇ ਅਸੀਂ ਜੂਸ ਰੱਖਿਆ ਹੋਇਆ।
ਉਹ ਉਹ ਕਿਵੇਂ ਖਾਇਆ ਜਾਊਗਾ? ਕੁਲਫੀ ਤਰ੍ਹਾਂ
ਉਹਨੂੰ ਮਤਲਬ ਜਦੋਂ ਦੁਬਾਰੇ ਆਪਾਂ ਰੂਮ ਟੈਂਪਰੇਚਰ 'ਤੇ ਲੈ ਆਵਾਂਗੇ ਤਾਂ ਉਹ ਫੇਰ ਉਹ ਜੂਸ ਬਣ ਜਾਊਗਾ ਅਤੇ ਉਹ ਨਾ, ਬਿਲਕੁਲ ਨਹੀਂ, ਉਹਦੇ 'ਚ ਇੱਕ ਪਰਸੈਂਟ ਵੀ ਉਹਦੇ ਨਿਊਟ੍ਰੀਸ਼ਨ ਵੈਲਿਊ ਦੇ ਵਿੱਚ ਕੋਈ ਕਮੀ ਨਹੀਂ ਆਉਂਦੀ, ਕਿਉਂਕਿ ਅਸੀਂ ਉਹਨੂੰ ਮਤਲਬ ਮਾਈਨਸ ਦਸ ਡਿਗਰੀ ਟੈਂਪਰੇਚਰ ਜਦੋਂ ਆਪਾਂ ਥੱਲੇ ਲੈ ਜਾਂਦੇ ਹਾਂ ਅਤੇ ਉਹਦੀ ਜਿਹੜੀ ਮਤਲਬ ਫਰਮੈਂਟੇਸ਼ਨ ਵਾਲੀ ਪ੍ਰੋਸੈਸ ਆ ਉਹ ਰੁਕ ਜਾਂਦਾ ਹੈ।
ਨਿਊ ਉਹਦੀ ਨਿਊਟ੍ਰੀਸ਼ਨ ਵੈਲਿਊ ਉਹੀ ਰਹੂਗੀ ਸੇਮ? ਸੇਮ ਹੀ ਰਹੂਗੀ ਜੋ ਹੈਗਾ ਉਹਦੇ। ਇੱਕ ਵਾਰੀ ਆਪਾਂ ਦਿਖਾ ਵੀ ਦਿੰਦੇ ਆ ਬਲਦੇਵ ਜੀ, ਇੱਕ ਵਾਰੀ ਦਿਖਾ ਦਈਏ ਦਰਸ਼ਕਾਂ ਨੂੰ। ਆ ਤੁਸੀਂ ਦੇਖੋ, ਗੰਨੇ ਦਾ ਸਾਰਾ ਜਿਹੜੀ ਆਈਸਕ੍ਰੀਮ ਹੈਗੀ ਹੈ ਗੰਨੇ ਦੀ, ਜਿਹੜੀ ਇਹ ਤਿਆਰ ਕੀਤੀ ਹੋਈ ਹੈ, ਇਹ ਇਸ ਤਰੀਕੇ ਨਾਲ ਸਟੋਰ ਕੀਤੀ ਜਾਂਦੀ ਜਿਵੇਂ ਆਮ ਕੁਲਫੀ ਹੁੰਦੀ ਹੈ, ਪਰ ਇਹਦੀ ਨਿਊਟ੍ਰੀਸ਼ਨ ਵੈਲਿਊ ਬਹੁਤ ਹੈਗੀ ਹੈ। ਦੂਜੇ ਪਾਸੇ ਕਹਿ ਦਈਏ ਲੋਕਾਂ ਨੂੰ ਇਹ ਟੇਸਟ ਵੀ ਪਸੰਦ ਆ ਰਿਹਾ। ਤੇ ਇਹਦੇ ਨਾਲ ਆ ਦੂਸਰੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਜਾਮਣ ਦੀ ਕੁਲਫੀ ਵੀ ਨਾਲ ਰੱਖੀ ਹੋਈ ਹੈ। ਆਹ ਦੇਖੋ, ਆ ਜਾਮਣ ਦੀ ਕੁਲਫੀ ਇਹ ਤਿਆਰ ਕੀਤੀ ਹੋਈ ਹੈ। ਬੜੇ ਦੂਰੋਂ ਦੂਰੋਂ ਲੋਕ ਜਿਹੜੇ ਹੈਗੇ ਆ ਉਹ ਦੇਖਣ ਆ ਰਹੇ ਆ। ਇਹ ਇੱਕ ਵਧੀਆ ਸ਼ੁਰੂਆਤ ਹੈ। ਇਹ ਫਰੋਜ਼ਨ ਹੈਗਾ ਜੀ ਸਾਰਾ ਇਹ ਡੱਬਿਆਂ ਦੇ ਵਿੱਚ, ਇਹਨੂੰ ਜਿਵੇਂ ਕੱਢ ਕੇ ਯੂਜ਼ ਕਰ ਲਾਂਗੇ ਆਪਾਂ, ਰੱਖ ਲਾਂਗੇ ਤਾਂ ਇਹ ਮੈਲਟ ਹੋ ਜਾਊਗਾ ਸਾਰਾ, ਮੈਲਟ ਹੋ ਕੇ ਸੇਮ ਹੋਈ ਰਹੂਗਾ।
ਹਾਂਜੀ ਹਾਂਜੀ, ਇਹ ਫਰੋਜ਼ਨ ਕੀਤਾ ਹੋਇਆ। ਬਿਲਕੁਲ ਬਿਲਕੁਲ।
ਅੱਛਾ ਜੀ, ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ ਤੁਸੀਂ, ਕਿਉਂਕਿ ਇਹ ਵੀ ਖੇਤੀਬਾੜੀ ਕਰਦੇ ਨੇ, ਬੜੇ ਕਿਸਾਨ ਸੰਘਰਸ਼ ਦੇ ਰਾਹ ਤੇ ਨੇ, ਕੀ ਕਹਿਣਾ ਚਾਹੋਗੇ ਜੀ ਕਿਸਾਨਾਂ ਨੂੰ?
ਮੈਂ ਚਾਹੁੰਦਾ ਚਾਹੁੰਦਾ ਵੀ ਜਿਹੜੇ ਛੋਟੇ ਕਿਸਾਨ ਆ ਖਾਸ ਕਰਕੇ ਬੜੀ ਹੀ ਆਰਥਿਕ ਮੰਦੀ ਦੇ ਵਿੱਚ ਨਿਕਲ ਰਹੇ ਆ। ਮਜਬੂਰੀ ਦੇ ਵਿੱਚ ਉਹਨਾਂ ਨੂੰ ਕਈ ਵਾਰੀ ਫਸਲਾਂ ਨੂੰ ਜਿਹੜੇ ਹੈਗੇ ਆ ਫੱਕਾ ਫੱਕ ਵਗੈਰਾ ਨੂੰ ਅੱਗ ਵੀ ਲਗਾਉਣੀ ਪੈਂਦੀ ਹੈ।
ਬਿਲਕੁਲ ਬਿਲਕੁਲ
ਉਹਨਾਂ ਨੂੰ ਵੀ ਦਿਲੋਂ ਕਿਤੇ ਨਾ ਕਿਤੇ ਮਹਿਸੂਸ ਹੋ ਰਿਹਾ ਹੁੰਦਾ ਵੀ ਕਿਉਂਕਿ ਉਹਨਾਂ ਦੇ ਬੱਚਿਆਂ 'ਤੇ ਵੀ ਇਫੈਕਟ ਆ ਰਿਹਾ, ਉਹਨਾਂ 'ਤੇ ਵੀ ਇਫੈਕਟ ਆ ਰਿਹਾ। ਕਈ ਵਾਰੀ ਉਹਨਾਂ ਦੀ ਮਜਬੂਰੀ ਇੰਨੀ ਹੋ ਜਾਂਦੀ ਹੈ ਵੀ ਵਿਚਾਰਿਆਂ ਨੂੰ ਉਹਨਾਂ ਨੂੰ ਨਾ ਚਾਹੁੰਦੇ ਹੋਏ ਵੀ ਅੱਗ ਲਾਉਣੀ ਲਾਉਣੀ ਪੈ ਜਾਂਦੀ ਹੈਗੀ ਹੈ। ਉਹਦਾ ਕਾਰਨ ਇਹੀ ਹੈ ਵੀ ਉਹਨਾਂ ਨੂੰ ਗਿਲਟੀ ਫੀਲ ਹੁੰਦੀ, ਉਹ ਵੀ ਬੇਬਸ ਹੋ ਜਾਂਦੇ ਆ। ਅਸੀਂ ਕੋਸ਼ਿਸ਼ ਇਹ ਕਰੀਏ ਵੀ ਉਹਨਾਂ ਛੋਟੇ ਛੋਟੇ ਕਿਸਾਨਾਂ ਨੂੰ ਇੰਨੀ ਕੁ ਇਨਕਮ ਦੇ ਦਿੱਤੀ ਜਾਵੇ ਵੀ ਉਹਨਾਂ ਨੂੰ ਵਿਚਾਰੇ ਇਸ ਚੱਕਰਾਂ ਦੇ ਵਿੱਚੋਂ ਨਿਕਲ ਜਾਣ। ਉਹ ਜਿਹੜਾ ਫਸਲੀ ਚੱਕਰ ਹੈਗਾ, ਝੋਨਾ ਲਾ ਲਿਆ, ਕਣਕ ਲਾ ਲਈ, ਝੋਨਾ ਲਾ ਲਿਆ, ਕਣਕ ਲਾ ਲਈ, ਧਰਤੀ ਵੀ ਖਰਾਬ ਹੋ ਰਹੀ ਹੈ, ਪ੍ਰਦੂਸ਼ਣ ਵੀ ਹੋ ਰਿਹਾ, ਸਾਰਾ ਕੁਛ ਹੋ ਰਿਹਾ, ਪਰ ਉਹਨਾਂ ਨੂੰ ਕੁਛ ਨਾ ਕੁਛ ਤਾਂ ਸਾਨੂੰ ਅੱਛਾ ਦੇਣਾ ਹੀ ਪਏਗਾ ਨਾ।
ਕਰਨਾ ਪਊਗਾ। ਲੱਗਦਾ ਜੀ ਸਰਕਾਰਾਂ ਨੂੰ ਵੀ ਕੋਈ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਵੇਂ ਤੁਸੀਂ ਸਟਾਰਟ ਕੀਤਾ ਯੂਨਿਟ, ਆਪਣੇ ਲੈਵਲ ਤੇ ਕੀਤਾ, ਆਪਣੀ ਇਨਵੈਸਟਮੈਂਟ ਕੀਤੀ ਹੈ, ਕੀ ਕਹੋਗੇ ਸਰਕਾਰ ਨੂੰ, ਕੀ ਕਹੋਗੇ?
ਹਾਂ, ਮੈਂ ਚਾਹੁੰਦਾ ਵੀ ਜਿਹੜੀਆਂ ਵੱਡੀਆਂ ਇੰਡਸਟਰੀ ਹੈ ਉਹਨਾਂ ਨੂੰ ਤਾਂ ਸਰਕਾਰਾਂ ਵੱਲੋਂ ਬਹੁਤ ਵਿੱਤੀ ਸਹਾਇਤਾ ਮਿਲਦੀ ਹੈ, ਪਰ ਇਹ ਛੋਟੇ ਕਿਸਾਨ ਜਿਹੜੇ ਆਪਦੇ ਲੈਵਲ 'ਤੇ ਕੋਈ ਇਹੋ ਜਿਹੇ ਐਫਰਟ ਕਰਦੇ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ 'ਤੇ ਵਿੱਤੀ ਸਹਾਇਤਾ ਮਿਲਣੀ ਚਾਹੀਦੀ ਹੈ, ਤਾਂ ਕਿ ਉਹਨਾਂ ਦਾ ਹੌਸਲਾ ਹੋਰ ਵਧੇ ਅਤੇ ਉਹ ਹੋਰ ਲਗਨ ਨਾਲ ਆਪਣਾ ਕੰਮ ਕਰ ਸਕਣ।
ਰਕੇਸ਼ ਜੀ ਕਹਿ ਰਹੇ ਸੀ, ਕਹਿੰਦੇ ਇੱਕ ਮਿੰਟ ਦੇ ਵਿੱਚ ਹੀ ਡੇਢ ਸੌ ਕੁਲਫੀ ਤੁਸੀਂ ਵੇਚ ਆਏ, ਦੇ ਆਏ ਸੀ, ਲੋਕ ਨਾਲ ਦੀ ਨਾਲ ਖਰੀਦ ਕੇ ਲੈ ਗਏ ਸੀਗੇ ਵੀ ਫਟਾਫਟ ਦਿਓ ਜੀ ਸਾਨੂੰ ਨਵੀਂ ਚੀਜ਼ ਹੈ।
ਉਹ ਇਸ ਤਰ੍ਹਾਂ ਸੀ, ਅਸੀਂ ਕਿਸਾਨ ਮੇਲਾ ਫਰੀਦਕੋਟ 'ਤੇ ਗਏ ਸੀਗੇ। ਪਹਿਲੇ ਦਿਨ ਅਸੀਂ ਉੱਥੇ ਕੁਲਫੀ ਲੈ ਕੇ ਆਪਦੀ, ਅਤੇ ਮੈਂ ਇੱਕ ਉਹਨਾਂ ਨੂੰ ਆਫਰ ਦਿੱਤੀ ਕਿ ਕੁਲਫੀ ਪਹਿਲਾਂ ਖਾਓ, ਜੇਕਰ ਸਵਾਦ ਨਾ ਲੱਗੇ ਤਾਂ ਸਿਰਫ ਇੱਕ ਵਾਰੀ ਕਹਿ ਦਿਓ ਕਿ ਤੁਹਾਡੀ ਕੁਲਫੀ ਸਵਾਦ ਨਹੀਂ ਲੱਗੀ, ਅਸੀਂ ਉਸ ਤੋਂ ਪੈਸੇ ਨਹੀਂ ਲਵਾਂਗੇ। ਅਤੇ ਮੈਂ ਉੱਥੇ ਤਕਰੀਬਨ ਇੱਕ ਸੌ ਵੀਹ ਪੱਚੀ ਕੁਲਫੀਆਂ ਵੇਚੀਆਂ ਅਤੇ ਇੱਕ ਵੀ ਬੰਦੇ ਨੇ ਇਹ ਮੈਨੂੰ ਨਹੀਂ ਕਿਹਾ ਕਿ ਤੇਰੀ ਕੁਲਫੀ ਸਵਾਦ ਨਹੀਂ। ਅਤੇ ਇਹਦਾ ਜਾਗਦਾ ਸਬੂਤ ਆ, ਉਹ ਸਾਡੀਆਂ ਕੁਲਫੀਆਂ ਦੋ ਘੰਟਿਆਂ ਦੇ ਵਿੱਚ ਹੀ ਵਿਕ ਗਈਆਂ। ਮੈਂ ਬਜਾਜ ਜੀ ਨੂੰ ਫੋਨ ਕਰਤਾ ਸੀਗਾ ਕਿ ਕੁਲਫੀਆਂ ਤਾਂ ਭਾਈ ਆਪਣੀਆਂ ਮੁੱਕ ਗਈਆਂ।
ਜੀ ਬਿਲਕੁਲ, ਇਹ ਦੋ ਦੋਸਤ ਨੇ ਜੀ, ਰਕੇਸ਼ ਅ, ਬਜਾਜ ਜੀ ਤੇ ਬਲਦੇਵ ਸਿੰਘ ਜੀ। ਦੋਨਾਂ ਦੋਸਤਾਂ ਨੇ ਆਪਣੀ ਉਮਰ ਦੇ ਹਿਸਾਬ ਨਾਲ ਅ, ਕੰਮ ਸ਼ੁਰੂ ਕੀਤਾ, ਯਾਨੀ ਕਹਿੰਦੇ ਕਿ ਹੁਣ ਏਜ ਜਿਹੜੀ ਸਾਡੀ ਅੱਗੇ ਵੱਧ ਰਹੀ ਹੈ, ਤੁਹਾਨੂੰ ਬਹਿ ਕੇ ਕੁਝ ਕੀਤਾ ਜਾਵੇ, ਤਾਂ ਇੱਕ ਐਸੀ ਚੀਜ਼ ਲੈ ਕੇ ਆਏ ਨੇ ਕਿ ਹੁਣ ਮਾਲਵੇ ਵਾਲੇ ਜਿਹੜੇ ਕਿਸਾਨ ਨੇ ਜਾਂ ਮਾਲਵੇ ਦੇ ਜਿਹੜੇ ਲੋਕ ਹੈ, ਉਹਨਾਂ ਨੇ ਵਾਕਈ ਇੱਕ ਨਵੀਂ ਚੀਜ਼ ਦੀ ਸ਼ੁਰੂਆਤ ਕੀਤੀ ਹੈ, ਇੱਕ ਮਿਸਾਲ ਕਾਇਮ ਕੀਤੀ ਵੀ ਤੁਹਾਡੇ ਅੰਦਰ ਕੁਝ ਕਰਨ ਦੀ ਇੱਛਾ ਸ਼ਕਤੀ ਹੋਣੀ ਚਾਹੀਦੀ ਹੈ, ਹਰ ਮੁਕਾਮ ਤੁਸੀਂ ਹਾਸਲ ਕਰ ਸਕਦੇ ਹੋ। ਤਾਂ ਹੁਣ ਇਹ ਗੰਨੇ ਦੀ ਕੁਲਫੀ ਪੂਰੇ ਪੰਜਾਬ ਕਹਿ ਦਈਏ, ਹਰਿਆਣੇ 'ਚ ਕਹਿ ਦਈਏ, ਵੱਖ-ਵੱਖ ਸੂਬਿਆਂ ਦੇ ਵਿੱਚ ਜਾਣ ਵਾਸਤੇ ਇੱਥੇ ਤਿਆਰ ਹੋ ਰਹੀ ਹੈ। ਲੋਕ ਬਹੁਤ ਦੂਰੋਂ ਦੂਰੋਂ ਇਸ ਗੰਨੇ ਦੀ ਹਰਬਲ ਕੁਲਫੀ ਨੂੰ ਖਾਣ ਵਾਸਤੇ ਪਹੁੰਚ ਵੀ ਰਹੇ ਆ। ਅਸੀਂ ਗੰਨੇ ਦਾ ਰਸ ਪੀਂਦੇ ਸੀਗੇ, ਪੀ ਕੇ ਚਲੋ ਇੰਜੋਏ ਕੀਤਾ ਆਪਣਾ, ਖਾ ਪੀ ਕੇ ਚਲੇ ਗਏ, ਪਰ ਹੁਣ ਤੁਹਾਨੂੰ ਗੰਨੇ ਦੇ ਨਾਲ ਨਾਲ ਜਿੰਨੇ ਸੀਜ਼ਨਲ ਫਰੂਟ ਹੈਗੇ ਆ, ਉਹਨਾਂ ਦਾ ਰੀਅਲ ਟੇਸਟ ਮਿਲੂਗਾ। ਉਹੀ ਪਲਪ ਇਹਦੇ ਵਿੱਚ ਹੋਊਗਾ ਜੂਸ ਦਾ, ਜਿਵੇਂ ਜਾਮਣ ਦੀ ਕੁਲਫੀ ਤਿਆਰ ਕੀਤੀ ਹੋਈ ਆ। ਤਾਂ ਇੱਕ ਬੜੀ ਵਧੀਆ ਸੋਚ ਹੈ ਇਹਨਾਂ ਦੀ। ਉਮੀਦ ਕਰਦੇ ਹਾਂ ਜਿਹੜੇ ਹੋਰ ਵੀ ਕਿਸਾਨ ਹੈਗੇ ਆ, ਤਾਂ ਤੁਸੀਂ ਜ਼ਰੂਰ ਕੋਸ਼ਿਸ਼ ਕਰੋਗੇ ਕਿ ਆਪਣੇ ਲੈਵਲ ਦੇ ਉੱਤੇ ਇਸ ਤਰੀਕੇ ਦਾ ਕੋਈ ਨਾ ਕੋਈ ਛੋਟਾ ਕੰਮ, ਅ, ਛੋਟੇ ਲੈਵਲ ਤੋਂ ਕੰਮ ਦੀ ਸ਼ੁਰੂਆਤ ਕਰੋਗੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਸ ਸਹਾਇਕ ਧੰਦੇ ਜਾਂ ਐਕਸਟਰਾ ਜਿਹੜਾ ਬਿਜ਼ਨਸ ਹੈਗਾ, ਇਹ ਚੰਗੀ ਇਨਕਮ ਦਾ ਸੋਰਸ ਤੁਹਾਡਾ ਬਣ ਸਕੇ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਕੋਟਕਪੂਰਾ।